ਅੱਜ ਪਰ ਸਰੀਰ ਮਿੱਤਰੋ ਬਿਲਕੁਲ ਸਾਥ ਨਹੀਂ ਦੇ ਰਿਹਾ।
ਲਓ ਦਵਾਈ।
ਕੋਈ ਬਲੈਕ ਕਾਫੀ, ਬਲੈਕ ਕਾਫੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਬਲੈਕ ਕਾਫੀ ਦੇ ਨਾਲ ਆਪਣੇ ਸਵੇਰ ਦੇ ਅੱਜ ਦੇ ਦਿਨ ਦੀ ਸ਼ੁਰੂਆਤ ਹੋ ਗਈ ਆ। ਤੁਸੀਂ ਦੇਖਦੇ ਹੋ ਨਾ ਗਲ ਵੀ ਯਾਰ ਖਰਾਬ ਜਿਹਾ ਹੋ ਗਿਆ। ਕੱਲ ਤਾਂ ਨਾ ਜ਼ੁਕਾਮ ਜਿਹਾ ਰਾਤ ਦਾ ਇੰਨਾ ਜ਼ਿਆਦਾ ਹੋਇਆ ਹੋਇਆ, ਬਸ ਬੁਰਾ ਹਾਲ ਆ। ਦਵਾਈ ਲੈ ਕੇ ਪਿਆ ਤਾਂ ਜਾ ਕੇ ਮਾੜੀ ਹਲੇ ਉਹ ਰਾਹਤ ਮਿਲੀ ਆ, ਪਰ ਹਲੇ ਆ ਦੇਖੋ ਜ਼ੁਕਾਮ ਵੀ ਹੈ ਤੇ ਗਲਾ ਵੀ ਦੁਖਦਾ, ਬੁਖਾਰ ਨਹੀਂ ਹੈਗਾ, ਇੰਨਾ ਸ਼ੁਕਰ ਜ਼ਰੂਰ ਹੈਗਾ ਆਪਣਾ। ਪਾਪਾ ਦੀ ਪੁੱਤਰੀ ਉੱਠ ਕੇ ਚਾਹ ਦਾ ਘੁੱਟ ਬਾਅਦ ਚ ਪੀ ਕੇ ਪਹਿਲਾਂ ਪਾਣੀ ਪੀਣਾ।
ਹੂੰ।
ਹੋਰ ਸ਼ਾਨ ਸੇ ਨਵੀਂ ਤਾਜ਼ੀ ਗੱਲਬਾਤ ਕੋਈ ਫਿਰ?
ਨਵੀਂ ਤਾਜ਼ੀ ਕੋਈ ਨਹੀਂ।
ਕੋਈ ਸੁਣਾ ਦੇ ਗੱਲਬਾਤ ਯਾਰ, ਐ ਕਦੇ ਕਰਦਾ ਹੁੰਦਾ ਤੂੰ?
ਗੱਲਬਾਤ ਹੈ ਹੀ ਨਹੀਂ ਸੁਣਾਉਣ ਨੂੰ।
ਹਾਂ।
ਅਸੀਂ ਇਹਨੂੰ ਦੇਖਦੇ ਹਾਂ।
ਪੈਂਤੀ ਆਇਆ, ਉਰੇ ਆ ਜਾ, ਆਇਓ ਉਰੇ ਆ ਜਾਓ, ਆ ਚਾਹ ਪੀ ਲਓ, ਆਜੋ ਚਾਹ ਪੀ ਲਓ। ਅੱਜ ਨਾ ਮਿੱਤਰੋ ਬਾਹਰ ਇਦਾਂ ਦਾ ਮੌਸਮ ਹੈ ਨਾ ਜਿੱਦਾਂ ਆਪਣੇ ਹੁੰਦਾ ਹੈ ਇਹਨਾਂ ਦਿਨਾਂ ਦੇ ਵਿੱਚ, ਸਵਾ ਦਿਨ ਚੱਲਦੇ ਆ ਹੁਣ ਫਤਿਹਗੜ੍ਹ ਸਾਹਿਬ, ਪੋਹ ਦਾ ਮਹੀਨਾ ਚੱਲਦਾ ਹੈ ਤੇ ਇਦਾਂ ਦੀ ਹੁੰਦੇ ਆ ਬਾਹਰ ਧੁੰਦ ਧੰਦ ਪਈ ਵੀ ਆ ਸਾਡੇ ਬਾਹਰ, ਇਦਾਂ ਦੇ ਮੌਸਮ ਹੈ। ਤੁਹਾਨੂੰ ਬਾਅਦ ਚ ਦਿਖਾਵਾਂਗੇ ਉੱਠ ਕੇ। ਮੈਂ ਤਾਂ ਬਾਹਰ ਲੱਗਿਆ ਨਹੀਂ ਹੈਗਾ, ਜਾਣ ਨੂੰ ਦਿਲ ਵੀ ਨਹੀਂ ਕਰਦਾ। ਮੈਂ ਕਿਹਾ ਚਾਹ ਚੂਹ ਪੀ ਕੇ ਬਾਅਦ ਚ ਚੱਲਾਂਗੇ ਆਪਾਂ, ਤੁਹਾਨੂੰ ਦਿਖਾਉਂਦੇ ਆ ਫਿਰ। ਗੁਰਸ਼ਾਨ ਕੱਢਿਆ ਕਿਹੜਾ ਬਾਹਰ? ਨਹੀਂ ਕੱਢਿਆ ਗੁਰਸ਼ਾਨ ਨੇ ਕਿਹੜਾ। ਇੱਥੋਂ ਦੇਖੋ ਬਾਹਰ ਮਾੜਾ ਨਿਗਾਹ ਮਾਰ ਕੇ, ਦੇਖੀ ਉਹ ਦੇਖੋ, ਦਿਖਦਾ ਬਾਹਰ?
ਬਾਜੀ ਮਰਾਉਂਦੇ ਨੇ ਚੰਗੀ ਤਰ੍ਹਾਂ।
ਹੈ। ਪੈਂਤੀ ਆ ਗਈ ਵੀ ਸਾਡੀ, ਹਮਾਰੀ ਪੈਂਤੀ ਆ ਗਈ ਮਿੱਤਰੋ। ਆ ਦੇਖੋ ਮਿਲੋ ਪੈਂਤੀ ਸਾਡੀ ਨੂੰ। ਚਾਹ ਦਾ ਕੱਪ ਰੱਖ ਦਈਏ ਪੈਂਤੀ।
ਤੈਨੂੰ ਚੱਕ ਲੈ।
ਤੈਨੂੰ ਚੱਕੀ ਹੈ ਪੈਂਤੀ ਹਨਾ। ਕੋਈ ਬਲੈਕ ਕਾਫੀ, ਬਲੈਕ ਕਾਫੀ। ਨਾ ਬਈ ਨਾ। ਆਇਓ ਉਰੇ ਆਇਓ, ਉਰੇ ਆਇਓ, ਮੇਰੇ ਕੋਲ ਆਇਓ, ਉਰੇ ਆਇਓ ਪੈਂਤੀ, ਉਰੇ ਆਇਓ। ਲੰਘ ਗਿਆ ਲੈ। ਮੈਂ ਰਹਿੰਦੀ ਚਾਹ ਪੀਣੀ, ਚਾਹ ਪੀਣੀ ਤੁਸੀਂ ਤਾਂ ਪੀ ਲਈ।
ਆਪਾਂ ਪੀ ਲਈ ਜੀ।
ਬਲੈਕ ਕਾਫੀ ਤੇ ਵਾਈਟ ਵੀ ਕਾਫੀ ਪੀਤੀ ਆ ਤੇ ਚਾਹ ਪੀਤੀ ਆ?
ਵਾਈਟ ਚਾਹ ਪੀਤੀ ਹੈ ਜੀ।
ਚਾਹ ਪੀਤੀ ਆ।
ਹਾਂਜੀ।
ਠੀਕ, ਅੱਜ ਖਾਣ ਨੂੰ ਕੀ ਧਰਿਆ ਚੁੱਲ੍ਹੇ ਤੇ?
ਅਜੇ ਬਣਾਉਣਾ ਹੈ ਜੀ, ਧਰਨ ਲੱਗੀ ਸੀ।
ਹਾਂ।
ਆਲੂ ਮਟਰ ਤੇ ਵਿੱਚ ਪਨੀਰ ਪਾਵਾਂਗੇ ਜੀ।
ਪਨੀਰ ਤੋਫੂ ਤਾਂ ਪਨੀਰ ਪਾਉਣਾ?
ਟੋਫੂ ਪਾਵਾਂਗੇ ਜੀ।
ਤੋਫੂ ਪਾਉਣਾ।
ਹਾਂਜੀ।
ਚਲੋ ਵਧੀਆ, ਬਣਾਓ ਵਧੀਆ ਟੌਪ ਦੀ ਸਬਜ਼ੀ ਬਣਾਓ ਫਿਰ।
ਠੀਕ ਹੈ ਜੀ।
ਇਹ ਤਾਂ ਸ਼ਾਮ ਨਹੀਂ ਬੈਠੇ ਵੇਟ ਕਰਦੇ ਵੀ ਕਦੋਂ ਰੋਟੀ ਪਾਣੀ ਬਣੇ ਨਾ ਯਾਰ।
ਵੇਟ ਕਰਦੇ ਵੀ ਚਾਹ ਬਣੇ ਪਹਿਲਾਂ।
ਬਲੈਕ ਕਾਫੀ ਪੀ ਲੈ।
ਨਹੀਂ।
ਪੀਣੀ ਨਹੀਂ? ਇਹ ਵੀ ਗੁਰਸ਼ਾਨ ਵੀ ਕਾਫੀ ਘੱਟ ਪੀਂਦਾ ਨਾ ਬੱਚੇ, ਪੀਣੀ ਵੀ ਨਹੀਂ, ਬੱਚਿਆਂ ਵਾਸਤੇ ਕਾਫੀ ਹੁੰਦੀ ਥੋੜੀ ਹਾਨੀਕਾਰਕ ਹੁੰਦੀ ਆ। ਲੈ ਵੀ ਚੱਕ ਲਿਆ ਗੁਰਸ਼ਾਨ ਚਾਹ ਦਾ ਕੱਪ ਆਪਣਾ ਮਿੱਤਰੋ।
ਹਾਂ।
ਆਹ ਦੇਖੋ ਮੈਂ ਬਲੈਕ ਕਾਫੀ ਥੋੜੀ ਪੀਤੀ ਆ, ਗੁਰਸ਼ਾਨ ਦਾ ਕੱਪ ਦੇਖੋ ਚਾਹ ਦਾ।
ਲਓ ਵੀ ਭਰਿਆ ਵਾ ਕਿ ਇੱਕ ਟਾਈਮ।
ਇਹ ਤਾਂ ਅੱਧਾ ਕਿਲੋ ਦਾ ਚਾਹ ਦਾ ਕੱਪ ਹੈ, ਅੱਧਾ ਕਿਲੋ ਦਾ।
ਹੋਰ ਹੀ ਮੇਜਰਮੈਂਟ ਦੇਈ ਜਾਂਦੇ।
ਬਿਸਕੁਟ ਖਾਣੇ ਆ ਤਾਂ ਜਲੇਬੀਆਂ ਖਾਣੇ ਚੱਲਣੀ ਆ?
ਜਲੇਬੀ ਤਾਂ ਬਾਸੀ ਹੋ ਜਾਣੀ ਹੈ।
ਸ਼ਮਾ ਲਿਆ ਮੈਨੂੰ ਜਲੇਬੀਆਂ ਲੈ ਕੇ ਦੇ ਬਾਈ, ਜਲੇਬੀਆਂ। ਸਾਡੀ ਪੈਂਥੀ ਵੀ ਆ ਗਈ ਸਾਡੇ ਕੋਲ। ਹਨਾ ਪੈਂਥੀ? ਟੱਕਰ ਮਾਰ, ਟੱਕਰ ਪੈਂਥੀ, ਟੱਕਰ ਮਾਰੀਏ। Two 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 two. ਆ ਜਾ, ਆ ਜਾ ਪੈਂਥੀ, ਆ ਜਾ। ਆ ਗਿਆ, ਆ ਗਿਆ, ਆ ਗਿਆ। ਆ ਦੇ ਫੋਨ ਨਾ ਖੇਲਾ ਦੇ।
ਪੈਂਥਰ ਵੀ ਨਿਆਣੇ ਆਪਣੇ ਨੂੰ ਬਹੁਤ ਪਸੰਦ ਕਰਦੇ ਹਨ। ਮੈਂ ਕੱਲ ਜਾ ਕੇ ਨਾ ਮਿੱਤਰੋ ਆਪਣੇ ਰਾਤ ਫੰਕਸ਼ਨ ਜਾ ਕੇ ਸੀ ਨਾ, ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆਪਣੇ Vlog ਦੇਖਦੇ ਸੀ ਨਾ, ਉਹ ਸਾਰਿਆਂ ਨੇ ਨਾ ਮਤਲਬ ਵੀ ਸਾਡੇ ਵੀ ਹਾਲ ਚਾਲ ਪੁੱਛਿਆ, ਨਾਲ ਪੈਂਥਰ ਦਾ ਹਾਲ ਚਾਲ ਪੁੱਛਿਆ, ਕਹਿੰਦੇ ਪੈਂਥਰ ਦਾ ਕੀ ਹਾਲ ਚਾਲ ਹੈ। ਇੰਨਾ ਪੈਂਥਰ ਨੂੰ ਪਸੰਦ ਕਰਦੇ, ਇੰਨਾ ਪੈਂਥਰ ਦਾ ਫੇਮਸ ਹੋ ਗਿਆ ਹਨਾ ਪੈਂਥਰੀ। ਸਾਰੇ ਬੱਚੇ ਪੈਂਥਰ ਪਸੰਦ ਕਰਦੇ ਆ, ਸਾਰੇ ਬੱਚੇ ਕਹਿੰਦੇ ਪੈਂਥੀ ਕੀ ਕਰਦੀ ਆ ਬਈ, ਪੈਂਥੀ ਕਰਦੀ ਆ। ਮੈਂ ਕਿਹਾ ਪੈਂਥੀ ਵਾਲੀ ਬਹੁਤ ਸ਼ਰਾਰਤੀ ਆ, ਛੱਡੀ ਮਾੜਾ ਜਿਹਾ। ਮੈਂ ਕਿਹਾ ਪੈਂਥੀ ਵਾਲੀ ਬਹੁਤ ਸ਼ਰਾਰਤੀ ਆ, ਇਹ ਮੁੱਛਾਂ ਨੂੰ ਬਟੇ ਨਹੀਂ ਦਬਾਉਂਦੀ ਹੈਗੀ ਹੱਥ ਹੁਣ ਏਦਾਂ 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 ਦੰਦੀਆਂ ਵੱਢਦੀ ਬਹੁਤ, ਇਹ ਖਰਾਬ ਹੋ ਗਿਆ ਇਹ ਜਿਹੜੀ ਇਹ ਬਹੁਤ ਖਰਾਬ ਹੋ ਗਿਆ। ਹੁਣ ਗੁਰਸ਼ਰਨ ਵੀ ਲੱਗੇ ਆਪਣੇ ਬੂਟਾਂ ਦੇ ਫੀਤੇ ਪਾਉਣ ਵਾਸਤੇ, ਤੇ ਇਹ ਪ੍ਰੋਬਲਮ ਕ੍ਰੀਏਟ ਹੋ ਗਈ ਮਿੱਤਰੋ। ਦੇਖੋ ਇੱਧਰ ਆ ਨਾ ਮੋਰ ਤੋਂ ਟੁੱਟ ਗਿਆ, ਦੇਖਿਆ ਨਾ ਟੁੱਟਿਆ ਪੁੱਤਾ ਆਹ ਦੇਖੋ।
ਮੰਮਾ ਮਸ਼ੀਨ ਚ ਪਾ ਦੇ ਬੂਟ।
ਹਾਂ ਹੁਣ ਏਦਾਂ ਕਰ, ਇਹਨੂੰ ਸੂਈ ਦੇ ਵਿੱਚ ਪਾ ਲਾ, ਧਾਗੇ ਪਾ ਕੇ ਇਹਨੂੰ ਏਦਾਂ ਰੱਖ, ਫਿਰ ਉਹਦਾ ਕਰਦੇ ਵੀ ਏਦਾਂ ਪਾ ਲਾ।
ਪਾ ਲੈਂਦੇ।
ਤੇ ਪੈਂਥਰੀ ਆਪਣੀ ਚਲ ਗਈ ਬਾਹਰ ਨੂੰ, ਦਰਵਾਜ਼ਾ ਖੋਲਤਾ ਸੀਗਾ, ਦਰਵਾਜ਼ਾ ਖੁੱਲ੍ਹਾ ਦੇਖ ਕੇ ਪੈਂਥਰੀ ਹੋ ਜਾਂਦਾ ਬਾਹਰ ਜਾਣ ਦਾ। ਆਹ ਦੇਖੋ ਬੈਠੀ ਸਾਡੀ ਪੈਂਥੀ, ਪੈਂਦੀ ਬੈਠੀ ਕੀ ਦੇਖਦੀ ਬਾਹਰ ਨੂੰ, ਮੈਨੂੰ ਦੇਖ ਕੇ ਹੁਣ ਅੰਦਰ ਚੱਲਣ ਲੱਗੇ ਨੇ, ਡਰ ਜਾਂਦਾ ਮੇਰੇ ਤੋਂ, ਘਾਬਰਦਾ ਮਾੜਾ ਜਿਹਾ। ਹਾਂ ਪੈਂਥੀ, ਹਾਂਜੀ ਠੰਡਾ ਪਿਆ ਤਾਂ ਫਰਸ਼ ਹੈ, ਠੰਡਾ ਫਰਸ਼ ਤਾਂ, ਫਰਸ਼ ਤਾਂ ਠੰਡਾ ਹੈ। ਚਲੋ ਅੰਦਰ ਠੰਡ ਲਵਾ ਲੈ ਪੁੱਤ, ਬਾਹਰ ਉੱਠੋ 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 ਉੱਠੋ, ਸ਼ਾਬਾਸ਼। ਦੇਖੋ ਮਿੱਤਰੋ ਬਾਹਰ ਦਾ ਅੱਜ ਮੌਸਮ ਕਿੱਦਾਂ ਦਾ ਆਪਣੇ ਸ਼ਹਿਰ ਦਾ। ਇੱਦਾਂ ਦਾ ਮੌਸਮ ਜਿੱਦਾਂ ਪਹਿਲਾਂ ਗੱਲ ਕੀਤੀ ਆਪਾਂ ਨੇ ਵੀ ਧੁੰਦ ਵੀ ਹੈ ਨਹੀਂ ਤੇ ਬੱਦਲਵਾਈ ਵੀ ਹੈ ਨਹੀਂ ਬਹੁਤੀ ਜ਼ਿਆਦਾ, ਪਰ ਮੌਸਮ ਐਨ ਪੂਰਾ ਠੰਡਾ ਹੈ। ਇੱਦਾਂ ਦਾ ਮੌਸਮ ਅੱਜ, ਤੇ ਰੋਡ ਦੇ ਉੱਤੇ ਪੂਰੀ ਰੌਣਕ ਮੇਲਾ ਹੈ, ਕਿਉਂਕਿ ਅੱਜ ਦਾ ਤੇ ਕੱਲ੍ਹ ਦਾ ਸਿਰਫ 2 ਦਿਨ ਰਹਿ ਗਏ ਆ, ਉਸ ਤੋਂ ਬਾਅਦ ਫਿਰ ਛੁੱਟੀਆਂ ਛੁੱਟੀਆਂ ਸਾਰੀ Italy ਦੇ ਵਿੱਚ। ਆਪਾਂ ਪਹੁੰਚ ਗਏ ਹਾਂ ਮਿੱਤਰੋ ਆਪਣੀ ਸ਼ਾਪ ਤੇ, ਦੇਖੀਏ ਜਿਹੜੇ ਆਪਣੇ ਅੱਜ ਦੇ ਕੰਮ ਕਰ ਰਹੇ, ਕਿਹੜਾ ਕਿਹੜਾ ਸਮਾਨ ਆਪਣਾ ਆਉਣੇ ਵਾਲਾ ਹੈ, ਕੀ ਕੁਛ ਆਪਾਂ ਨੇ ਲੈ ਕੇ ਆਉਣਾ ਹੈ, ਕੀ ਕੁਛ ਕਰਨਾ ਹੈ। ਤੇ ਕੋਲੇ ਕਾਲੇ ਸਾਰੇ ਲੱਗਣੇ ਪਏ ਆ, ਆਹ ਰਹੇ ਨੇ ਫੈਂਟੀ ਲੱਗਣੇ ਆ, ਤੇ ਵੱਡੇ ਕੋਲੇ ਸਾਰੇ ਖਤਮ ਹੋ ਗਏ ਨੇ, ਤੇ ਐਨਿਕਨ ਬਿਲਕੁਲ ਮੁੱਕ ਗਈ ਆ, ਬਸ ਦੋ ਤਿੰਨ ਰਹਿ ਗਈਆਂ ਬੋਤਲਾਂ। ਇਹ ਤਾਂ ਪੇਟੀ ਉੱਥੇ ਪਈ ਆ, ਇਹ ਤਾਂ ਆਪਾਂ ਲਾ ਦੇਣੀ ਆ। ਤੇ ਨਾ ਹੁਣ ਇਹਨਾਂ ਦਿਨਾਂ ਵਿੱਚ ਕੰਮ ਕਾਰ ਬਹੁਤ ਹੁੰਦਾ, ਸ਼ਨੀ ਦਾ ਬਹੁਤ ਕੰਮ ਸੀਗਾ ਕਿ ਲੋਕਾਂ ਨੂੰ ਛੁੱਟੀਆਂ, ਲੋਕ ਸਾਰੇ ਘਰਾਂ ਦੇ ਵਿੱਚ ਤੇ ਫੁੱਲ ਬਟਾ ਫੁੱਲ ਐਨ ਆਰਡਰ ਕੀਤੇ। ਮੈਂ ਤੁਹਾਨੂੰ ਦਿਖਾਉਣਾ ਅੱਜ ਵੀ ਕੱਲ੍ਹ ਦੀਆਂ ਪਰਚੀਆਂ ਸਾਰੀਆਂ ਇਹ ਜਿਹੜੇ ਆਰਡਰ ਕੀਤੇ ਆ, ਤੇ ਇਹ ਤਾਂ ਸਾਰੇ ਜਸਟੇਟ ਦੀਆਂ ਹਾਲੇ ਜਿਹੜੀਆਂ ਪਰਚੀਆਂ ਮੰਨ ਲਓ ਵੀ ਲੋਕ ਆ ਕੇ ਲੈ ਕੇ ਜਾਂਦੇ ਆ, ਜਾਂ ਕਿਤੇ ਫੋਨ ਤੇ ਆਰਡਰ ਕਰਤਾ ਜਾਂ ਫਿਰ ਆਨਲਾਈਨ ਆਪਣੀ ਵੈਬਸਾਈਟ ਤੇ ਆਰਡਰ ਕਰਤਾ, ਉਹਨਾਂ ਦੀ ਪਰਚੀਆਂ ਤਾਂ ਵੱਖਰੀਆਂ ਹੈ, ਡਿਫਰੈਂਟ ਹੈ, ਮਤਲਬ ਵੀ ਅਲੱਗ ਹੈ। ਮੰਨ ਲਓ ਲੋਕ ਸਾਰੇ ਘਰਾਂ ਦੇ ਵਿੱਚ ਇਸ ਕਰਕੇ ਨਾ ਫਿਰ ਛੁੱਟੀਆਂ ਨੂੰ ਫਿਰ ਲੋਕਾਂ ਰਿਸ਼ਤੇਦਾਰ ਵੀ ਆਏ ਹੁੰਦੇ ਆ, ਕਿਸੇ ਦਾ ਇੱਕ ਦੋ ਪੀਜ਼ਾ ਨਹੀਂ ਹੁੰਦਾ, ਸਭ ਦੇ ਕਿਤੇ 6 ਪੀਜ਼ੇ, 7 ਪੀਜ਼ੇ, 10 ਪੀਜ਼ੇ, ਇੱਦਾਂ ਇੱਦਾਂ ਮਤਲਬ ਵੱਡੇ ਵੱਡੇ ਆਰਡਰ ਸੀਗੇ ਸਾਰੀ ਰਾਤ। ਆਪਾਂ ਹੁਣ ਚੱਲਦੇ ਹਾਂ ਸਮਾਨ ਲੈਣ ਵਾਸਤੇ।
ਅੱਜ ਪਰ ਸਰੀਰ ਮਿੱਤਰੋ ਬਿਲਕੁਲ ਸਾਥ ਨਹੀਂ ਦੇ ਰਿਹਾ। ਸਰੀਰ 'ਚ ਹੱਡ ਹੱਡ ਜੇ ਦੁਖਦਾ ਨਹੀਂ ਹੁੰਦਾ, ਇਦਾਂ ਦਾ ਹੋਇਆ ਵਾ ਬਸ। ਤੁਹਾਨੂੰ ਆਵਾਜ਼ ਵੀ ਲੱਗਦੀ ਹੋਣੀ ਹੈ ਭਾਰੀ ਭਾਰੀ, ਇਦਾਂ ਜਿੱਦਾਂ ਉੱਠਿਆ ਸਵੇਰ ਦਾ ਇਦਾਂ ਹੀ ਆ। ਰਾਤ ਵੀ ਕਦੇ ਇਦਾਂ ਹੀ ਕੰਮ ਕੀਤਾ ਬਸ ਬੁਖਾਰ ਦੇ ਵਿੱਚ ਹੀ। ਸਾਡਾ ਨਾ ਸਿਆਲ ਦੇ ਵਿੱਚ ਕੀ ਪ੍ਰੋਬਲਮ ਹੁੰਦੀ ਆ, ਅੰਦਰ ਜਿੱਥੇ ਭੱਠੀ ਚੱਲਦੀ ਉੱਥੇ ਹੁੰਦੀ ਆ ਫੁੱਲ ਬੜਾ ਫੁੱਲ ਗਰਮੀ ਆਪਣੇ ਐਨ, ਤੇ ਬਾਹਰ ਹੁੰਦੀ ਆ ਠੰਡ ਹੁੰਦੀ ਆ, ਹਵਾ ਹੁੰਦੀ ਆ। ਮੰਨ ਲਾ ਵੀ ਉਹ ਅੰਦਰ ਕੋਟੀ ਪੇ ਕੰਮ ਨਹੀਂ ਕਰ ਸਕਦੇ ਤੇ ਬਾਹਰ ਕੋਟੀ ਦੇ ਬਗੈਰ ਨਹੀਂ ਕੰਮ ਹੁੰਦਾ, ਤੇ ਮੈਨੂੰ ਦੋਨੇ ਪਾਸੇ ਭੱਜਣਾ ਪੈਂਦਾ ਫਿਰ। ਕਈ ਵਾਰ ਅੰਦਰੋਂ ਕੰਮ ਕਰਦੇ ਕਰਦੇ ਭੱਜ ਕੇ ਬਾਹਰ ਆ ਕੇ ਜਿਹੜੀ ਹਵਾ ਲੱਗੀ ਬਸ 2 ਮਿੰਟ ਦੀ ਗੇਮ ਹੁੰਦੀ ਜਦ ਬਸ ਇਦਾਂ ਹੋ ਜਾਂਦਾ। ਸਿਆਲ 'ਚ ਇਦਾਂ ਹੀ ਰਹਿੰਦਾ, ਕਦੇ ਹਟ ਜਾਂਦਾ ਕਦੇ ਹੋ ਜਾਂਦਾ, ਜ਼ੁਕਾਮ ਇਦਾਂ ਹੀ ਚੱਲੀ ਜਾਂਦਾ ਬਸ। ਤੇ ਦਵਾਈ ਮੈਂ ਲੱਤੀ ਕੋਈ ਵੀ ਹਲੇ, ਮੈਂ ਚੱਲ ਇੱਕ ਵਾਰੀ ਆਪਣਾ ਜ਼ੋਰ ਜਿਹਾ ਦਿਖਾ ਲਵੇ, ਉਸ ਤੋਂ ਬਾਅਦ ਦਵਾਈ ਲਵਾਂਗੇ। ਅੱਜ ਰੋਟੀ ਰੂਟੀ ਖਾ ਕੇ, ਕਿਉਂਕਿ ਨਿਰਣੇ ਕਾਲਜ ਲੈਣੀ ਵੀ ਨਹੀਂ ਚਾਹੀਦੀ ਦਵਾਈ, ਪਰ ਆਪਾਂ ਹੁਣ ਕੰਮ ਕਾਰ ਤਾਂ ਕਰਨਾ ਹੀ ਹੁੰਦੇ ਆ ਮਿੱਤਰੋ, ਜੇ ਬਿਮਾਰ ਹੈ ਚਾਹੇ ਠਮਾਰ ਹੈ ਚਾਹੇ ਕੁਛ ਵੀ ਆ, ਕੰਮ ਤਾਂ ਕਰਨਾ ਹੀ ਹੈ ਜਾਂ ਪਰਦੇਸਾਂ ਦੇ ਵਿੱਚ ਆ ਕੇ। ਪਰ ਸੱਚੇ ਸਾਂ ਦਿਲ ਨਹੀਂ ਕਰਦਾ ਬਿਲਕੁਲ ਅੱਜ ਕੁਛ ਕਰਨ ਨੂੰ, ਪਰ ਹੁਣ ਫਿਰ ਵੀ ਆਪਾਂ ਗੱਡੀ ਬਹਿ ਗਏ ਆ ਤੇ ਚੱਲੀਏ ਆਪਣਾ ਸਮਾਨ ਸਮੂਨ ਜਾ ਕੇ ਲੈ ਇਕੱਠਾ ਕਰੀਏ। ਵੀ ਸਮਾਨ ਮਿੱਤਰੋ ਆਪਾਂ ਲਿਆਂਦਾ ਆਪਣਾ, ਤੇ ਕੋਲਾ ਜ਼ੀਰੋ ਘੱਟ ਸੀਗਾ ਤੇ ਆਹ ਘੱਟ ਹੈ ਤੇ ਆਹ ਘੱਟ ਹੈ, ਬਾਹੀ ਸਮਾਨ ਘੱਟ ਸੀਗਾ ਆਪਣਾ। ਆਹ ਬੈਗ ਰਾਤ ਦਾ ਗੱਡੀ ਇਦਾਂ ਹੀ ਬੈਠਾ, ਆਰਡਰ ਦੇ ਕੇ ਆਏ ਆਪਾਂ। ਸਮਾਨ ਘੱਟ ਤਾਂ ਲਿਆਂਦਾ ਕਿਉਂਕਿ ਨਾ ਆਪਣੀ ਦੁਕਾਨ ਅੱਜ ਆਪਾਂ ਨੇ ਖੋਲੀ ਆ ਤੇ ਕੱਲ੍ਹ ਨੂੰ ਖੋਲਣੀ ਆ, ਬਸ 2 ਦਿਨ ਦੁਕਾਨ ਖੋਲਣੀ, ਉਸ ਤੋਂ ਬਾਅਦ ਛੁੱਟੀਆਂ। ਗੁਰਸ਼ਾਨ ਵੀਰ ਨੂੰ ਵੀ ਛੁੱਟੀਆਂ ਤਾਂ ਹੋਈਆਂ ਵੀ ਆ ਤੇ ਪਾਪਾ ਨੂੰ ਛੁੱਟੀ ਹੋ ਜਾਣੀ ਆ। ਤੇ ਤੁਸੀਂ ਗੈਸ ਕਰਿਓ ਤੇ ਕਮੈਂਟ ਕਰਿਓ ਅੱਜ ਦੇ ਵਲੌਗ ਦੇ ਥੱਲੇ ਵੀ ਆਪਣਾ ਕਿੱਥੇ ਜਾਣ ਦਾ ਪ੍ਰੋਗਰਾਮ ਆਪਣਾ ਜਿਹੜਾ ਉਹ ਬਣ ਸਕਦਾ ਹੈ, ਕਿੱਥੇ ਬਾਰੇ ਆਪਾਂ ਸੋਚਿਆ ਹੋਊਗਾ, ਤੇ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ। ਆਹ ਵਾਲਾ ਬੈਗ ਮੇਰੇ ਤੋਂ ਬਹੁਤ ਬੈਸਟ ਬੈਗ ਹੈ, ਰਾਤ ਵੀ ਉਹਨਾਂ ਨੇ ਪਸੰਦ ਬਹੁਤ ਕੀਤਾ। ਉਹ ਕਹਿੰਦੇ ਸਾਨੂੰ ਹੋਰ ਗੱਲਾਂ ਹੀ ਗੱਲਾਂ, ਸਾਨੂੰ ਬੈਗ ਬੜਾ ਵਧੀਆ ਲੱਗਿਆ। ਤੇ ਜਿਹੜੇ ਪੀਜ਼ੇ ਗਏ ਨਾ ਵਿੱਚ ਇਹਦੇ ਪਾ ਕੇ ਐਨ ਬਿਲਕੁਲ ਗਰਮ, ਮਜਾਲ ਹੈ ਵੀ ਪੀਜ਼ੇ ਠੰਡੇ ਹੋ ਜਾਣ ਜਮਾਂ ਹੀ ਐਨ। ਤੁਹਾਨੂੰ ਦਿਖਾਉਂਦਾ ਵੀ ਕਿੰਨੇ ਪੀਜ਼ੇ ਦੇ ਵਿੱਚ ਆ ਜਾਂਦੇ ਆ ਮਾਕਸੀ ਦੇ ਵਿੱਚ। ਦੇਖੋ ਸਾਈਜ਼ ਚੈੱਕ ਕਰੋ ਪਹਿਲਾਂ, ਵਿੱਚ ਇਹਦੇ ਆਹ ਚੀਜ਼ ਲੱਗੀ ਹੁੰਦੀ ਆ ਜਿਹੜੀ ਪੀਜ਼ੇ ਨੂੰ ਨਾ ਠੰਡਾ ਨਹੀਂ ਹੋਣ ਦਿੰਦੀ ਹੈਗੀ। ਤੇ ਇਹ 'ਚ ਆਪਣੇ 7 ਪੀਜ਼ੇ ਆਰਾਮ ਨਾਲ ਮਕਸੀ ਵਿੱਚ ਆ ਜਾਂਦੇ, 7 8 ਵਾਰ ਟਾਈਟ ਹੁੰਦਾ, ਪਰ ਆਪਾਂ 7 ਪਾ ਕੇ ਭੇਜੇ ਸੀਗੇ। ਤੇ ਜੇ ਛੋਟੇ ਪੀਜ਼ੇ ਪਾਉਣੇ ਆ, ਛੋਟੇ ਤਾਂ ਇਹਦੇ ਵਿੱਚ ਮੈਂ ਕਹਿੰਦਾ 12-13 ਪੀਜ਼ੇ ਆਰਾਮ ਨਾਲ ਵਿੱਚ ਇਹਦੇ ਆ ਜਾਂਦੇ ਆ। ਮੰਨ ਲਓ ਬੈਸਟ ਬਾਕਸ ਭੇਜੇ ਇਸ ਵਾਰੀ ਆਪਾਂ ਨੂੰ ਜਸਟ it ਵਾਲਿਆਂ ਨੇ। ਹਰ ਸਾਲ ਕੋਈ ਨਾ ਕੋਈ ਚੀਜ਼ ਵਿੱਚ ਇੰਪਰੂਵਮੈਂਟ ਕਰਦੇ ਰਹਿੰਦੇ ਆ ਉਹ, ਤੇ ਉਹ ਵੀ ਕੰਫਰਟੇਬਲ ਵੀ ਹੈ, ਚਾਹੇ ਤਾਂ ਗੱਡੀ ਰੱਖ ਕੇ ਲੈ ਜਾਵੇ ਇਹਨੂੰ, ਤੇ ਜੇ ਬੰਦੇ ਕੇ ਸਕੂਟਰ ਤੇ ਜਾਣਾ ਬਾਈਕ ਤੇ, ਤਾਂ ਦੇਖੋ ਆਹ ਚੀਜ਼ਾਂ ਪਿੱਛੇ ਪਈਆਂ ਮੋਢੇ ਪਾਉਣ ਵਾਸਤੇ, ਬੰਦਾ ਬਾਈਕ ਤੇ ਪਾ ਕੇ ਚਲੇ ਜਾਂਦਾ, ਔਖਾ ਨਹੀਂ ਹੁੰਦਾ। ਦੇਖੋ ਆਹ ਸਪੰਜ ਲੱਗੀ ਵੀ ਇੱਥੇ, ਮਤਲਬ ਪੂਰੀ ਐਨ ਤਕਨੀਕ ਨਾਲ ਬਣਾਇਆ ਇਸ ਵਾਰੀ ਇਹਨਾਂ ਨੇ ਆਹ ਵਾਲਾ ਬੈਗ। ਹੋਰ ਫਿਰ ਸ਼ਾਨ ਸਿਆ ਗੁਰਸ਼ਾਨ ਨੇ ਚਿਣ ਤੇ ਕੋਲੇ ਮਿੱਤਰੋ ਕੋਕਾ ਕੋਲਾ ਕਰਾਈ ਪਈ ਆ। ਲੈ ਮੇਰੇ ਕੋਲ ਫੜਾਈ ਜਾ, ਮੈਂ ਤਾਂ ਲਾਈ ਜਾਂਦੇ ਤਾਂ ਲਾਈਟ ਵਾਲਾ ਏਦਾਂ ਆਪਾਂ ਲਾਈ ਜਾਂਦੇ ਵਿਚਾਰੇ। Uno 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 uno.
ਲਈ ਮਿੱਤਰੋ, ਫਰਿੱਜਾਂ ਫੁਰਜਾਂ ਚਿਣਤੀਆਂ ਸਾਰੀਆਂ ਆਪਾਂ ਨੇ, ਸਿਸਟਮ ਐਨ ਓਕੇ ਕਰਤਾ, ਡਨ ਕਰਤਾ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕੀਏ, ਕਿਉਂਕਿ ਟਾਈਮ ਕਾਫੀ ਹੋ ਗਿਆ, ਟਾਈਮ 12:45 ਹੋ ਗਿਆ। ਅੱਜ ਘਰੇ ਨਾਲ ਬਣੇ ਵੀ ਮਟਰ ਪਨੀਰ ਬਣਿਆ ਅੱਜ, ਇਹਦੇ ਵਿੱਚ ਚੱਕ ਦਹੀਂ।
ਪਤਾ ਨਹੀਂ ਮਟਰ ਪਨੀਰ ਆ, ਪਤਾ ਨਹੀਂ ਆਲੂ ਮਟਰ ਆ।
ਗੱਲ ਤੇ ਜੇ ਮਟਰ ਵਿੱਚ ਹੈਗਾ ਫਿਰ ਤਾਂ ਆਲੂ ਵਿੱਚ ਹੋਊਗਾ ਹੀ ਹੋਊਗਾ, ਫਿਰ ਤਾਂ ਆਲੂ ਮਟਰ ਪਨੀਰ ਬਣਿਆ।
ਮਟਰ ਹੈਗਾ ਇਹ। ਦੇਖ ਲੈਂਦੇ ਕੀ ਬਣੇ।
ਲੈ ਵੀ ਦੇਖਦੇ ਤੇ ਕੀ ਬਣਿਆ। ਆਲੂ ਮਟਰ ਪਨੀਰ ਬਣਿਆ ਤਾਂ ਕੱਲਾ ਮਟਰ ਪਨੀਰ ਬਣਿਆ, ਨਾਲ ਵਿੱਚ ਬੜੀ ਪਾਈ ਹੋਈ ਮੰਮਾ ਦਹੀਂ ਨੇ, ਫਿਰ ਤਾਂ ਆਲੂ ਮਟਰ ਪਨੀਰ ਬੜੀਆਂ ਬਣ ਗਈਆਂ।
ਇਹਦਾ ਤੁਹਾਡਾ ਆਲੂ ਮਾਨ ਹੈ, ਤੁਹਾਡਾ ਆਲੂ ਮਾਨ।
ਹੈ ਕੀ ਬਣਾਇਆ ਜੀ ਫਿਰ? ਆਲੂ ਮਟਰ ਪਨੀਰ ਬਣਾਇਆ ਤਾਂ ਬੜੇ ਵਿੱਚ ਬੜੀਆਂ ਵੀ ਪਈਆਂ।
ਹਾਂ, ਬੜੀਆਂ ਵੀ ਪਾਈਆਂ ਜੀ।
ਲੈ ਦੇਖਿਆ ਵੀ ਖਾਦਾ ਮੈਂ,
ਵੀ ਬੜੀਆਂ ਵੀ ਪੈਣਗੀਆਂ, ਤੁਹਾਨੂੰ ਪਤਾ ਸੀਗਾ।
ਆਲੂ ਪਾਏ ਵਿੱਚ, ਮਟਰ ਪਾਏ, ਪਨੀਰ ਪਾਇਆ ਤੇ ਬੜੀਆਂ ਪਾਈਆਂ।
ਹਾਂਜੀ, ਹਾਂ ਬੜੀ
ਲੈ ਵੀ ਚਾਰ ਚੀਜ਼ਾਂ ਦੀ ਮਿਕਸ ਸਬਜ਼ੀ ਬਣ ਗਈ ਹੈ, ਤਿਆਰ ਹੋ ਜੀ ਫਟਾਫਟ।
ਬਟਰ ਵੀ ਪਾਇਆ,
ਸਾਰਾ ਕੁਛ
ਆਲੂ ਮਟਰ ਮਟਰ ਪਨੀਰ ਬਣਾਇਆ ਕਰਿਆ ਹੈ।
ਬੁਰਸ਼ ਬੁਰਸ਼ ਕਰਿਆ ਫਟਾਫਟ, ਬੁਰਸ਼ ਬੁਰਸ਼ ਕਰਿਆ ਫਟਾਫਟ ਫਿਰ।
ਕਹਿੰਦੇ ਕਰਿਆ ਆ।
ਚੱਲ ਪਾਉ ਟੇਬਲ, ਭੁੱਖ ਬਹੁਤ ਲੱਗੀ ਹੋਈ ਆ।
ਹਾਂ, ਬਸ ਬਣ ਗਈ ਰੋਟੀ, ਬਣੀ ਪਈ ਹੈ ਜੀ।
ਰੋਟੀ ਖਾ ਕੇ ਨਾ ਬਾਅਦ ਚ ਫਿਰ ਤੋਂ ਦਵਾਈ ਵੀ ਲੈਣੀ ਆ, ਤੇ ਦਵਾਈ ਲੈ ਕੇ ਮੈਂ ਸੋਚਦਾ ਵੀ ਘੰਟਾ ਖੰਡ ਰੈਸਟ ਕੀਤੀ ਜਾਵੇ ਅੱਜ, ਘੰਟਾ ਨਹੀਂ 2 ਘੰਟੇ ਰੈਸਟ ਕੀਤੀ ਜਾਵੇ, ਕਿਉਂਕਿ ਛੁੱਟੀ ਆ ਰਹੀ ਹੈ, ਇਹ ਨਾ ਹੋਵੇ ਕਿਤੇ ਛੁੱਟੀ 'ਚ ਆਪਣੀਆਂ ਬਸ ਬੈੱਡ ਉੱਪਰ ਪਏ ਨਿਕਲ ਜਾਣ, ਬਿਮਾਰੀ 'ਚ ਨਿਕਲ ਜਾਣ। ਮੈਂ ਕਿਹਾ ਛੁੱਟੀ ਤੋਂ ਪਹਿਲਾਂ ਪਹਿਲਾਂ ਸਰੀਰ ਐਨ ਕੰਡੇ ਤੇ ਹੋ ਜਾਵੇ, ਇਸ ਕਰਕੇ ਅੱਜ ਮੈਂ ਜਿੰਮ ਨਹੀਂ ਗਿਆ ਹੈਗਾ। ਮੈਂ ਕਿਹਾ ਵੀ ਰੈਸਟ ਕਰਦੇ ਆ, ਜਿੰਮ ਬਾਅਦ ਚ ਦੇਖਾਂਗੇ ਆਪਾਂ, ਹਨਾ। ਰੋਟੀ ਖਾ ਕੇ ਲੈ ਕੇ ਤੱਕ ਪਰੀ ਨਾ 1000 mg ਲਵਾਂਗੇ ਅੱਜ, 1000 mg ਤੱਕ ਪਰੀ ਨਾ ਲੈ ਕੇ ਤੇ ਫਿਰ ਕਰਾਂਗੇ ਰੈਸਟ।
ਹਾਂ ਜਾਣੇ ਜੀ ਇਕੱਠੀ ਖਿੱਚੀ ਜਾਣੀ ਹੈ
ਪਿਆ ਮੰਜਾ ਛੱਡ ਦੇ ਪਾਪਾ ਵਾਸਤੇ, ਮਾੜਾ ਮਾੜਾ ਸਾਈਡ ਤੇ ਹੋ ਜਾਓ ਇੱਧਰ ਉੱਧਰ ਨੂੰ, ਤੇ ਫਿਰ ਇੱਥੇ ਰੋਟੀ ਖਾ ਕੇ ਇੱਥੇ ਆਪਾਂ ਲੇਟੇ ਮਾਰਾਂਗੇ ਆਪਾਂ, ਠੀਕ ਹੋ ਗਿਆ।
ਉਧਰ ਉਧਰ ਨੂੰ।
ਤੇ ਜਿਹਨੇ ਮੈਨੂੰ ਡਿਸਟਰਬ ਕੀਤਾ ਉਹਦੀ ਖੈਰ ਨਹੀਂ, ਠੀਕ ਹੈ ਬਈ, ਆਪਣਾ ਪਣਾ ਬਚਾ ਰਹੇ, ਡਿਸਟਰਬ ਕੀਤਾ ਮੈਨੂੰ, ਠੀਕ ਹੈ, ਠੀਕ ਹੋ ਗਿਆ।
ਉਹਦੀ ਖੈਰ ਨਹੀਂ ਹੈ।
ਕਰੋ ਚੈੱਕ ਫਿਰ ਸਬਜ਼ੀ ਸਾਡੀ, ਮਟਰ ਪਨੀਰ ਤੇ ਸੋਈ ਆਪਣੀਆਂ ਬੜੀਆਂ ਚ ਪਾਈਆਂ ਉਹਦੇ ਵਿੱਚ। ਤੇ ਨਾਲੇ ਆਪਾਂ ਦੇਖਦੇ ਹਾਂ ਆਪਣਾ Vlog ਜਿਹੜਾ ਆਪਣਾ ਅੱਜ YouTube ਤੇ ਅਪਲੋਡ ਹੋਇਆ, ਉਹ Vlog ਚੱਲਦਾ। ਯਾਰ ਟੀਵੀ ਤੇ ਬੜਾ ਘੈਂਟ ਲੱਗਦਾ ਇੱਕ ਹਨਾ, ਜਾਂ ਨਾ ਫੋਨ ਤੇ ਮੈਂ ਐਡੀਟਿੰਗ ਵਗੈਰਾ ਕਰਦਾ ਫੋਨ ਦੇ ਉੱਤੇ, ਉਦੋਂ ਸਕਰੀਨ ਥੋੜ੍ਹੀ ਛੋਟੀ ਲੱਗਦੀ ਹੈ, ਗੱਲਬਾਤ ਹੋਰ ਹੁੰਦੀ ਹੈ। ਪਰ
ਉਹ ਵੀ ਜਿਹੜੇ ਆਪਣੇ ਦਰਸ਼ਕ ਆ 60% ਟੀਵੀ ਪਰ ਦੇਖਦੇ ਹੁੰਦੇ।
ਟੀਵੀ ਦੇ ਨਾ, ਟੀਵੀ ਤੇ ਤਾਂ ਬਹੁਤ ਵੱਡੀ ਸਕਰੀਨ ਲੱਗਦੀ ਹੈ ਨਾ, ਤੇ ਕਲੈਰਿਟੀ ਬਹੁਤ ਵਧੀਆ ਹੁੰਦੀ ਹੈ ਇੱਧਰ ਹੀ ਲਵਾ ਕੇ ਦੇ।
ਬਾਬਾ ਲੋ ਦਵਾਈ
ਇਹ ਤਾਂ ਬਈ ਪੂਰੀ ਅੱਧੀ ਗੋਲੀ, ਇੱਕ ਗੋਲੀ ਪੂਰੀ ਹੈ, ਪੂਰੀ ਗੋਲੀ।
ਪੂਰੀ ਪਾਤੀ ਪੂਰੀ।
ਇਹ ਪੀ ਕੇ ਮੈਂ ਤਾਂ ਸਹੀ ਹੋ ਜਾਣਾ ਆਪਾਂ ਨੇ। 1 ਘੰਟਾ ਸਮਾਂ ਲੱਗਣਾ ਦਵਾਈ ਲੈਣ ਤੋਂ, 1 ਘੰਟੇ ਬਾਅਦ ਫਰਕ ਪੈ ਜਾਂਦਾ ਦਵਾਈ ਦਾ, ਅਸਰ ਹੋ ਜਾਂਦਾ ਦਵਾਈ ਦਾ। ਲਓ ਵੀ ਹੁਣ ਪਾਪਾ ਨੂੰ ਬੁਲਾਇਓ ਨਾ, ਪਾਪਾ ਨੂੰ ਸੌਂ ਜਾਣ ਦੇ ਹੁਣ 2.5 ਘੰਟੇ।
ਹੁਣ ਮੇਰੇ ਤੋਂ ਟਾਈਮ 4:45 ਹੋ ਗਏ ਆ, 10 ਮਿੰਟ ਰਹਿ ਗਏ 5 ਵੱਜਣ ਦੇ ਵਿੱਚ। ਤੇ ਦਵਾਈ ਲੈ ਕੇ ਹੁਣ ਥੋੜਾ ਜਿਹਾ ਲੱਗਦਾ ਫਰਕ ਹੋ ਗਿਆ, ਜਿਵੇਂ ਸਰੀਰ ਦੇ ਵੀ ਮਾੜਾ ਸਿਹਤ ਦਾ ਫਰਕ ਹੈਗਾ, ਪਰ ਫਿਰ ਵੀ ਨਾ ਹਲੇ ਉਨੀ ਸਰੀਰ ਕੰਡੇ ਤੇ ਗੱਲਬਾਤ ਹੋਈ ਨਹੀਂ ਹੈਗੀ। ਪਰ ਆਪਾਂ ਉੱਠੀਏ, ਉੱਠ ਕੇ ਆਪਾਂ ਹਲੇ ਯਾਰ ਉਸ ਮਾਰਕੀਟ ਸਮਾਨ ਜਾ ਕੇ ਲੈ ਕੇ ਆਉਣਾ ਤੇ ਸ਼ਾਮ ਦੀ ਤੋਰਨ ਵੀ ਲਾਉਣੀ, ਕੰਮ ਕਾਰ ਵੀ ਕਰਨਾ। ਆਹ ਵਾਲਾ ਸਮਾਨ ਲਿਆਂਦਾ ਆਪਣੇ ਮਾਰਕੀਟ ਤੋਂ, ਦੇਖੋ ਇਹ ਕਾ ਸਪੋਨੇ ਲਿਕੁਇਡ ਪਰ ਹੱਥ ਧੋਣ ਵਾਸਤੇ, ਤੇ ਬਾਕੀ ਪੈਂਥਸ ਦੀ ਬਜਰੀ, ਆਪਣੇ ਹੋਰ ਸਮਾਨ ਤੇ ਯੋਗਰਟ ਪਤਾ ਤਿੰਨੇ ਖਰੀਦਤੇ। ਮਾਰਕੀਟਾਂ ਦੇ ਵਿੱਚ ਇੰਨੀ ਭੀੜ ਹੈ ਨਾ ਮਿੱਤਰੋ, ਇੰਨੀ ਮਾਰਕੀਟਾਂ ਦੇ ਵਿੱਚ ਭੀੜ ਹੈ, ਕਿਉਂਕਿ ਹੁਣ ਨਾ ਅੱਜ ਦਾ ਦਿਨ ਤੇ ਕੱਲ ਦੇ 2 ਦਿਨ ਖੁੱਲੀਆਂ, ਉਸ ਤੋਂ ਬਾਅਦ ਛੁੱਟੀਆਂ ਮਾਰਕੀਟਾਂ ਨੂੰ ਵੀ, ਤੇ ਲੋਕ ਅੱਜੇ ਤਿਆਰੀ ਤੂਰੀ ਕਰਨ ਲੱਗੇ ਹੋਏ, ਅੱਜੇ ਸਮਾਨ ਸਾਰਾ ਖਰੀਦਣ ਲੱਗੇ ਹੋਏ ਆ। ਸਾਰੀ ਸਾਰੀ ਮਾਰਕੀਟ ਵਿਹਲੀ ਹੋਈ ਪਈ ਆ। ਹੋਰ ਸ਼ਮਾ ਠੀਕ ਹੋ?
ਵਧੀਆ ਜੀ, ਠੀਕ ਹੈ।
ਜ਼ੁਕਾਮ ਲੈਣਾ ਮੈਂ ਥੋੜਾ ਜਿਹਾ ਮੇਰੇ ਤੋਂ
ਨਾ, ਮੈਂ ਤਾਂ ਪਹਿਲਾਂ ਹੀ ਨਹੀਂ ਠੀਕ ਹੈਗੀ ਜੀ। ਮੈਂ ਹਾਂ ਜੀ, ਮੈਂ ਹਜੇ ਤੱਕ ਨਹੀਂ ਮੈਂ ਤਾਂ ਠੀਕ ਹੈਗੀ ਜੀ।
ਥੋੜਾ ਥੋੜਾ ਜਿਹਾ ਟ੍ਰਾਂਸਫਰ ਕਰ ਦਵਾਂ? ਫੜੀ ਇੱਧਰ ਹੱਥ ਫੜ ਮੇਰਾ, ਤੈਨੂੰ ਵਾਈਫਾਈ ਕਰਦਾ, ਵਾਈਫਾਈ ਕਰ ਦਵਾਂ।
ਮੈਨੂੰ ਤਾਂ ਲੋੜ ਨਹੀਂ ਜੀ, ਮੇਰੇ ਕੀ ਨਹੀਂ ਇੱਧਰ ਗਿਆ ਮੈਨੂੰ ਲੱਗਦਾ।
ਹੱਥ ਨਾ ਫੜ, ਵਾਈਫਾਈ ਹੋ ਗਿਆ, ਵਾਈਫਾਈ ਹੋ ਗਿਆ,
ਮੈਨੂੰ ਲੱਗਦਾ ਮੇਰੇ ਕੀ ਨਹੀਂ ਇੱਧਰ ਗਿਆ। ਗੁਰਸ਼ਾਨ ਨੇ ਇੱਧਰ ਭੇਜਿਆ, ਇੱਧਰੋਂ ਟ੍ਰਾਂਸਫਰ ਇੱਧਰ ਹੋ ਗਿਆ।
ਠੀਕ ਹੋ ਗਿਆ। ਉਹਦਾ ਵੀ ਕਿਦਾਂ ਤੁਹਾਨੂੰ ਹੋ ਗਈ ਛੁੱਟੀਆਂ?
ਠੀਕ ਆ ਭਾਜੀ, ਵਧੀਆ, ਤੁਸੀਂ ਦੱਸੋ ਜੀ। ਛੁੱਟੀਆਂ ਦਾ ਕੁਝ ਨਹੀਂ ਪਤਾ ਲੱਗਦਾ ਜੀ, ਔਖੇ ਜੀ ਕੰਮ।
ਹਾਂ,
ਤੇ ਮੀਂਹ ਦੱਸਿਆ ਜੀ ਕੱਲ੍ਹ ਨੂੰ, ਪਰਸੋਂ ਨੂੰ ਫਿਰ ਮੀਂਹ। ਹੁਣ ਇਹ ਨਹੀਂ ਪਤਾ ਵੀ ਲਾਸਟ ਛੁੱਟੀਆਂ ਹੋਣਗੀਆਂ ਜਾਂ 2 ਦਿਨਾਂ 'ਚ ਹੋ ਸਕਦੀਆਂ ਛੁੱਟੀਆਂ ਦੋ।
ਨਹੀਂ ਸਾਰਾ ਕੁਝ ਤਾਂ ਬੰਦ ਹੋਣਾ, ਹਫਤਾ ਛੁੱਟੀਆਂ ਸਾਰਿਆਂ ਨੂੰ ਹੋਣੀ, ਤੁਹਾਨੂੰ ਵੀ ਹੋਣੀ ਹੀ ਹੈ।
ਸਾਡਾ ਜੀ 25 ਤਰੀਕ ਦੀ ਛੁੱਟੀ ਹੈ ਜੀ ਬਸ, ਇੱਕ ਪੱਕਾ ਪਤਾ।
39 25 26 ਦੋ ਦੀ ਹੋਣਗੀਆਂ,
ਹਾਂਜੀ ਹਾਂ, ਬਾਕੀ ਕੁਛ ਨਹੀਂ ਪਤਾ ਜੀ।
ਦੋ ਪੱਕੀਆਂ ਹੋਣਗੀਆਂ।
ਜੇ ਇਹਨਾਂ 'ਚ ਹੋ ਗਈ ਮੰਗਲਵਾਰ ਬੁੱਧਵਾਰ 'ਚ ਹੀ, ਫਿਰ ਉੱਧਰ ਘੱਟ ਘੱਟ ਜਾਣੀ ਜੀ।
ਓਕੇ, ਆਹ ਦੋ ਪੀਜ਼ੇ ਆਪਣੇ ਟੇਬਲ ਤੇ ਚੱਲੇ ਆ। ਆਹ ਹੈਗਾ ਪੀਜ਼ਾ ਮਾਰਗਰੀਤਾ, ਜਿਹੜਾ ਸਭ ਤੋਂ ਫੇਮਸ, ਸਭ ਤੋਂ ਵੱਧ ਖਾਇਆ ਜਾਣ ਵਾਲਾ ਪੀਜ਼ਾ ਹੈ ਮਿੱਤਰੋ। ਇਹ Italy ਦੇ ਵਿੱਚ ਗਿਆ, ਪੂਰੀ ਦੁਨੀਆ ਭਰ ਦੇ ਵਿੱਚ ਪੀਜ਼ਾ ਹੈ। ਸ਼ੁਰੂਆਤ ਪੀਜ਼ੇ ਦੀ ਆਹ ਪੀਜ਼ੇ ਤੋਂ ਹੋਈ ਸੀਗੀ। ਤੇ ਆ ਗਿਆ ਪੀਜ਼ਾ ਰੂਸਟਿਕਾ, ਜਿਹਦੇ ਪੰਚੇਤਾ ਤੇ ਪ੍ਰੋਬਲਮ ਪਾਇਆ ਹੋਇਆ। ਇਹ ਦੋ ਪੀਜ਼ਾ ਆਪਣੇ ਟੇਬਲ ਤੇ ਚੱਲਦੇ ਨੇ। ਇੱਕ ਵਾਰੀ ਕਰ ਦੋ।
Vai.
Questa margherita, questa rustica.
Margherita Rustica, a posto.
Rustica. ਆਪਣੇ ਟੇਬਲ ਤੇ ਨਾ ਮਿੱਤਰੋ ਹੁਣ ਨਾ ਤਿੰਨ ਗਾਹਕ ਕਸਟਮਰ ਆਏ ਆਪਣੇ, ਉਹਨਾਂ ਖਾਣੇ ਆ ਪੀਜ਼ੇ ਕਬਾਬ। ਮਤਲਬ ਦੋ ਖਾਣੇ ਉਹਨੇ ਪੀਜ਼ੇ ਕਬਾਬ, ਇੱਕ ਹੈਗਾ ਪੀਂਸਾ ਕਬਾਬ। ਕੀ ਹੈ ਭਲਾ?
ਤੀਨ ਸਾਕਿਬਾ।
ਪੀਂਸਾ ਕਬਾਬ।
ਹਾਂਜੀ।
ਮੈਨੂੰ 10 ਵਾਰੀ ਕਹਿਣਾ ਪੈ ਗਿਆ, ਫਿਰ ਵੀ ਸਮਝ ਨਹੀਂ ਪੈਂਦੀ। ਮੈਂ ਕਹਿੰਦਾ ਵੀ ਦੋ ਪੀਜ਼ੇ ਕਬਾਬ, ਇੱਕ ਪੀਂਸਾ ਕਬਾਬ। ਪਤਾ ਨਹੀਂ ਮੈਨੂੰ ਜ਼ੁਕਾਮ ਹੋਇਆ ਤਾਂ ਲੱਗਦਾ ਇਹਦੇ ਨਾਲ।
ਨਹੀਂ, ਇਹਦੇ ਵਿੱਚ ਹਰ ਕੋਈ ਉਲਝ ਜਾਂਦਾ ਜੀ, ਪੀਂਸਾ ਪੀਸਾ।
ਅਸਲ 'ਚ ਜਦ ਮੈਂ ਜ਼ੁਕਾਮ ਹੋਇਆ ਨਾ, ਮੈਂ ਪੀਜ਼ਾ ਵੀ ਕਹਿੰਦਾ ਨਾ, ਤਾਂ ਵੀ ਮੈਨੂੰ ਐਂ ਲੱਗਦਾ ਵੀ ਪੀਂਸਾ ਕਹਿੰਦਾ।
ਹਾਂਜੀ।
ਇਹ ਫਰਕ ਪੈਂਦਾ ਜ਼ੁਕਾਮ ਨੱਕ 'ਚ ਬੋਲੋ ਤਾਂ ਕਰਕੇ ਆ ਨਾ। ਪਰ ਮਿੱਤਰੋ ਆਪਣਾ ਪੀਜ਼ਾ, ਆਪਣਾ ਪੀਂਸਾ ਵੀ ਨਾ ਹੁਣ ਵਿਕਣ ਲੱਗ ਗਿਆ, ਲੋਕ ਪਸੰਦ ਕਰਦੇ ਆ, ਟੇਸਟ ਕਰਦੇ ਆ। ਮੈਂ ਤੁਹਾਨੂੰ ਦਿਖਾਉਣਾ ਜਿਹੜਾ ਪੀਜ਼ਾ ਤੇ ਪੀਂਸਾ ਇਹ ਦੋਨੇ ਕਿੱਦਾਂ ਬਣਦੇ ਆ, ਮਤਲਬ ਦੋਨੇ ਵੱਖ ਤਰੀਕੇ ਨਾਲ ਬਣਦੇ ਆ। ਜਿਹੜਾ ਪੀਜ਼ਾ ਹੈ ਉਹ ਤਾਂ ਬਣਦਾ ਦੇਖੋ ਮਤਲਬ ਵੀ ਨਾਲ ਹੁੰਦੀ ਬਣਾਉਣਾ ਆਪਾਂ ਨੇ ਪੀਜ਼ਾ ਸਟੈਂਡ ਦਾ। ਜਿਹੜਾ ਪੀਂਸਾ ਹੁੰਦਾ ਇਹਨੂੰ ਪਹਿਲਾਂ ਬਣਾ ਕੇ ਰੱਖਿਆ ਜਾਂਦਾ, ਮਤਲਬ ਆਪਾਂ ਦਿਨ ਦੇ ਵਿੱਚ ਬਣਾ ਲਈਦਾ ਤੇ ਬਣਾ ਕੇ ਕੋਈ ਪਾਸਤੋ ਆਪਣੀਆਂ ਪਈ ਆ, ਇਹ ਇੱਥੇ ਰੱਖਦਾ, ਬਣਾ ਕੇ ਰੱਖ ਦੇਣਾ, ਇਹ ਪਹਿਲਾਂ ਬਣਦਾ ਹੈ ਕਿਉਂਕਿ ਇਹਦੇ ਵਿੱਚ ਨਾ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਜੇ ਆਪਾਂ ਪੀਜ਼ੇ ਦੀ ਗੱਲ ਕਰੀਏ, ਜਿਹੜਾ ਪੀਜ਼ੇ ਦਾ ਆਟਾ ਹੁੰਦਾ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਮਤਲਬ 50-50 ਹੁੰਦਾ, 50% ਪਾਣੀ ਪਾਉਂਦੇ ਹਾਂ ਆਪਾਂ ਤੇ 50% ਆਪਾਂ ਪਾਈਦਾ ਵਿੱਚ ਆਟਾ। ਬਾਕੀ ਹਰੇਕ ਦੀ ਵੱਖਰੀ ਵੱਖਰੀ ਆਪਣੀ ਤਰੀਕਾ ਹੁੰਦਾ ਬਣਾਉਣ ਦਾ। ਜਿਹੜਾ ਇਹ ਵਾਲਾ ਨਾ ਪੀਂਸਾ ਹੁੰਦਾ ਇਹਦੇ ਵਿੱਚ 85% ਪਾਣੀ ਪੈਂਦਾ, ਸਿਰਫ 15% ਆਟਾ ਪੈਂਦਾ, ਇਹਨਾਂ ਇਹਦਾ ਪਤਲਾ ਹੁੰਦਾ, ਲਿਕੁਇਡ ਹੁੰਦਾ ਇਹ।
ਇਹਨੂੰ ਪਹਿਲਾਂ ਬਣਾ ਕੇ ਇਹਦੇ ਪ੍ਰੀ ਕੁੱਕ ਕਰਕੇ ਰੱਖਣੇ ਪੈਣੇ ਆ। ਤੇ ਜਿਹੜਾ ਪੀਜ਼ਾ ਹੈ ਇਹ ਪੱਕਦਾ ਮਤਲਬ ਫੁੱਲ ਆਂਚ ਦੇ ਉੱਤੇ ਐਨ, ਜਿੱਥੇ ਅੱਗ ਬਲਦੀ ਹੈ ਨਾ ਭੱਠੀ ਦੇ ਵਿੱਚ, ਉੱਥੇ ਪੱਕਣਾ ਹੈ। ਜਿਹੜਾ ਪੀਂਸਾ ਹੁੰਦਾ ਹੈ, ਉਹ ਪੱਕਦਾ ਥੋੜਾ ਜਿਹਾ ਹਟਵਾਂ ਰੱਖ ਕੇ ਉੱਥੋਂ ਦੂਰ ਦੇ, ਵੀ ਟਾਈਮ ਵੱਧ ਲੱਗੇ। ਜਿੰਨਾ ਟਾਈਮ ਵੱਧ ਲੱਗਦਾ ਪੀਂਸਾ ਪੱਕਣ ਨੂੰ, ਉਨਾ ਹੀ ਉਹ ਕੁਰਕਾਂਤੇ ਮਤਲਬ ਵੀ ਕੁੜਕਣਾ ਤੇ ਟੇਸਟੀ ਬਣਦਾ। ਹੁਣ ਮਿੱਤਰੋ ਟਾਈਮ 11:30 ਹੋ ਗਏ ਆ ਤੇ ਆਪਾਂ ਆਪਣਾ ਸ਼ੌਪ ਦਾ ਕੰਮ ਕਾਰ ਨਿਬੇੜ ਕੇ ਘਰੇ ਪਹੁੰਚ ਗਏ ਆ। ਗੁਰਸ਼ਾਨ ਵੀ ਸਿਰ ਫੜੀ ਬੈਠਾ ਕਾਤੇ।
ਰੋਟੀ ਖਾ ਕੇ ਫੁੱਲ ਹੋ ਗਏ।
ਢਿੱਡ ਭਰ ਗਈ।
ਹੋਰ।
ਐਨ ਪ੍ਰੋਪਰ ਐਨ ਡਨ ਹੋ ਗਿਆ, ਹੋ ਗਿਆ ਤਾਂ।
ਚੈੱਕ ਚੈੱਕ ਕਰਦੇ ਪਰ ਗਈ।
ਆਪਾਂ ਖਾਧਾ ਮੈਂ ਤਾਂ ਬਣਾ ਕੇ ਪੀਂਸਾ ਅੱਜ, ਤੇ ਪੀਸਾ ਕਦੇ ਪੀਂਸਾ ਕਦੇ ਕਬਾਬ, ਦੋ ਦਿਨ ਆਈਟਮ ਬਣਦੀਆਂ ਫਿਰ ਖਾਣ ਨੂੰ ਘੈਂਟ ਲੱਗਦੀਆਂ। ਤੇ ਸ਼ੰਮਾ, ਖਾਣ ਨੂੰ ਕੀ ਬਣਿਆ ਅੱਜ? ਦੁਪਹਿਰੇ ਕੀ ਆਪਣੀ ਹੈ ਨਾ?
ਦੁਪਹਿਰ ਵਾਲੀ ਸਬਜ਼ੀ।
ਦੁਪਹਿਰੇ ਸਬਜ਼ੀ।
ਹਾਂਜੀ, ਦੁਪਹਿਰ ਵਾਲੀ ਸਬਜ਼ੀ।
ਠੀਕ ਹੋ ਗਿਆ। ਸਾਡੀ ਪੈਂਥੀ ਵੀ ਜਾਗਦੀ ਬੈਠੀ ਆ, ਹਨਾ ਪੈਂਥੀ? ਆ ਦੇਖੋ ਪੈਂਥੀ, ਇੱਕ ਵਾਰ ਸਾਨੂੰ ਕਹਦੇ ਗੁੱਡ ਨਾਈਟ, ਕਹਿ ਸਾਨੂੰ ਗੁੱਡ ਨਾਈਟ, ਗੁੱਡ ਨਾਈਟ ਕਹਿ ਸਾਨੂੰ। ਇਹਦਾ ਮਿੱਤਰੋ ਸੌਣ ਟਾਈਮ ਬੜਾ ਕਸੂਤਾ ਟਾਈਮ ਸੌਣ ਦੇ ਨਾ। ਹੁਣ ਇਹਨੇ ਪੂਰਾ ਖੇਡਣਾ ਹੈ, ਘੰਟਾ ਸਵਾ ਘੰਟਾ ਪੂਰੀ ਇਹਨੇ ਮਸਤੀ ਮਾਰਨੀ ਆ। ਉਸ ਤੋਂ ਬਾਅਦ ਜਾ ਕੇ ਇਹਨੇ ਸੌਣਾ, ਫਿਰ ਕਿਤੇ ਬਾਅਦ ਜਾ ਕੇ ਰਾਤ ਨੂੰ 1:30 2 ਵਜੇ ਸੌਣਾ, ਮੁੜ ਕੇ ਜਾ ਕੇ ਬਾਅਦ ਚ ਇਹਨੇ ਪੈਂਥੀ ਨੇ ਬਣੀ ਨੇ। ਤੇ ਬਾਕੀ ਮਿੱਤਰੋ ਹੁਣ ਆਪਾਂ ਦਵਾਈ ਵਟੀ ਲੈਂਦੇ ਆ। ਬਸ ਹੀ ਫਰਕ ਹੈਗਾ ਮਾੜਾ ਮੋਟਾ ਸਵੇਰ ਨਾਲੋਂ, ਪਰ ਹੁਣ ਵੀ ਨਾ ਫਿਰ ਵੀ ਆਪਾਂ ਦਵਾਈ ਲਈਏ, ਦਵਾਈ ਲੈ ਕੇ ਸਰੀਰ ਨੂੰ ਕੰਡੇ ਵਗੈਰਾ, ਕਿਉਂਕਿ ਕੱਲ੍ਹ ਨੂੰ ਦਿਨ ਕੰਮ ਕਰਨਾ ਹੈ, ਫਿਰ ਛੁੱਟੀ ਹੈ। ਮੈਂ ਚਾਹੁੰਦਾ ਵੀ ਛੁੱਟੀਆਂ ਤੋਂ ਪਹਿਲਾਂ ਪਹਿਲਾਂ ਸਹੀ ਐਨ ਕੰਡੇ ਤੇ ਹੋ ਜਾਵੇ ਬੰਦਾ, ਛੁੱਟੀਆਂ ਫਿਰ ਤਰੀਕੇ ਨਾਲ ਵਧੀਆ ਕੱਟ ਹੋਏ ਨੇ। ਜੇ ਬੰਦਾ ਬਿਮਾਰ, ਬੰਦਾ ਛੁੱਟੀਆਂ ਵੀ ਕਿੱਥੇ ਕੱਟਦਾ ਯਾਰ, ਹਨਾ? ਹੁਣ ਦਵਾਈ ਵੀ ਲੈਂਦੇ ਆ ਤੇ ਰੈਸਟ ਕਰਦੇ ਆ, Vlog ਐਡਿਟ ਕਰਦੇ ਆ ਤੇ ਅੱਜ ਦਾ Vlog ਇੱਥੇ ਮੈਂ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ ਘੈਂਟ ਸਿਹਤ ਦੇ ਨਾਲ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।